ਸਤਿ ਸ੍ਰੀ ਅਕਾਲ ਜੀ, ਮੈਂ ਤਰੁਣਪ੍ਰੀਤ ਸਿੰਘ australia ਪਰਥ ਤੋਂ ਫਿਰ ਆਪ ਦੀ ਸੇਵਾ 'ਚ ਹਾਜ਼ਰ ਹੋਇਆ ਵਾਂ ਔਰ ਮੈਂ ਆਪ ਨਾਲ ਇੱਕ ਐਸੀ ਸ਼ਾਨਦਾਰ ਗੱਲ ਸਾਂਝੀ ਕਰਨ ਜਾ ਰਿਹਾ ਵਾਂ ਜਿਸ ਦੀ ਜਾਣਕਾਰੀ hanji Punjab channel ਰਾਹੀਂ ਅੱਜ ਤੋਂ ਤਕਰੀਬਨ ਸੱਤ ਮਹੀਨੇ ਪਹਿਲੇ ਇਸੇ Australian Sikh Heritage Trail Park ਤੇ ਸਾਂਝੀ ਕੀਤੀ ਸੀ। ਇਹ ਐਸਾ ਪ੍ਰੋਜੈਕਟ ਸੀਗਾ ਜੋ ਕਿ australia 'ਚ ਪਹਿਲੀ ਵਾਰ ਹੋਣ ਜਾ ਰਿਹਾ ਹੈ। ਇਹ ਪ੍ਰੋਜੈਕਟ ਕੰਪਲੀਟ ਹੋ ਚੁੱਕਾ ਹੈ, ਲੇਕਿਨ ਇਹਦਾ ਸਿਰਫ ਫਾਰਮਲ ਜਾਂ ਅਫੀਸ਼ੀਅਲ ਓਪਨਿੰਗ, ਜਿਹੜਾ ਕਿ ਇੱਕ ਸੜਕ ਦਾ ਨਾਂ ਸਿੱਖਾਂ ਦੇ ਨਾਂ ਤੇ ਰੱਖਿਆ ਗਿਆ ਹੈ, ਜਿਹਦਾ ਕਿ ਨਾਂ ਸਿੱਖ ਲੇਨ ਰੱਖਿਆ ਗਿਆ ਹੈ। ਇਹ ਸੜਕ ਪਰਥ ਤੋਂ ਤਿੰਨ ਸੌ ਅੱਸੀ ਕਿਲੋਮੀਟਰ ਨਾਰਥ ਵਾਲੇ ਪਾਸੇ, ਸ਼ਹਿਰ ਦਾ ਨਾਂ ਹੈ ਡੋਂਗਰਾ ਤੇ ਜਿਹੜਾ ਸ਼ਾਇਰ ਹੈ ਉਹਦਾ ਨਾਂ ਹੈ ਸ਼ਾਇਰ ਆਫ ਅਰਵਿਨ। ਸ਼ਾਇਰ ਆਫ ਅਰਵਿਨ ਦੇ ਵਿੱਚ ਇੱਕ ਸ਼ਹਿਰ ਹੈਗਾ ਡੋਂਗਰਾ, ਜਿੱਥੇ ਕਿ ਸਿੱਖਾਂ ਦਾ ਇੱਕ ਸੌ ਪੱਚੀ, ਇੱਕ ਸੌ ਤੀਹ, ਇੱਕ ਸੌ ਚਾਲੀ ਸਾਲ ਪੁਰਾਣਾ ਇਤਿਹਾਸ ਹੈ। ਡੋਂਗਰਾ ਸ਼ਹਿਰ ਦੇ ਭਾਈਚਾਰੇ ਨੇ ਸਿੱਖਾਂ ਦੇ ਇਤਿਹਾਸ ਨੂੰ ਮਾਣ ਬਖਸ਼ਦੇ ਹੋਏ, ਉਹਨਾਂ ਨੂੰ ਇੱਜ਼ਤ ਬਖਸ਼ਦੇ ਹੋਏ ਆਪਣੀ ਡੋਂਗਰਾ ਦੇ ਇਤਿਹਾਸ 'ਚ ਸ਼ਾਮਿਲ ਕੀਤਾ ਹੈ ਔਰ ਇੱਕ ਸੜਕ ਦਾ ਨਾਂ ਸਿੱਖ ਲੇਨ ਰੱਖ ਲਿਆ ਹੈ। ਪੇਪਰਾਂ 'ਚ ਸਾਰੀ ਕਾਰਵਾਈ ਕਾਗਜ਼ੀ ਪੂਰੀ ਹੋ ਗਈ। ਇਸ ਕੰਮ ਨੂੰ ਕਰਨ ਲਈ ਡੋਂਗਰਾ ਦੇ ਭਾਈਚਾਰੇ ਔਰ ਡੋਂਗਰਾ ਦੀ ਜਿਹੜੀ ਹਿਸਟੋਰੀਕਲ ਸੁਸਾਇਟੀ ਹੈ, ਇਰਵਿਨ ਡਿਸਟ੍ਰਿਕਟ ਹਿਸਟੋਰੀਕਲ ਸੁਸਾਇਟੀ ਨੇ ਇਹਦੀ ਲੀਡ ਲਈ, ਇਹ ਕੰਮ ਕੀਤਾ। ਫਿਰ ਉੱਥੋਂ ਦੀ ਜਿਹੜੀ ਕਾਉਂਸਲ ਹੈ, ਲੋਕਲ ਗਵਰਨਮੈਂਟ ਹੁੰਦੀ ਹੈ, ਉਹਨਾਂ ਨੂੰ ਉਹਨਾਂ ਨੇ ਦਰਖਾਸਤ ਪਾਈ, ਉਹਨਾਂ ਨੇ ਦਰਖਾਸਤ ਐਕਸੈਪਟ ਕੀਤੀ, ਉਸ ਤੇ ਡਿਸਕਸ਼ਨ ਹੋਈ। ਕਾਉਂਸਲ ਨੇ ਫਿਰ ਜਦੋਂ ਅਪਰੂਵਲ ਕਰ ਲਿਆ, ਫਿਰ ਕਾਉਂਸਲ ਜੋ ਕਿ ਇੱਥੋਂ ਦਾ australia ਦਾ ਸਿਸਟਮ ਹੈ ਉਹਦੇ ਅਕੋਰਡਿੰਗਲੀ ਸਟੇਟ ਗਵਰਨਮੈਂਟ ਕੋਲ ਜਾਣਾ ਚਾਹੁੰਦਾ ਹੈ, ਕਿਉਂਕਿ ਸੜਕਾਂ ਦਾ ਨਾਂ ਸਟੇਟ ਗਵਰਨਮੈਂਟ ਰੱਖਦੀ ਹੈ। ਸਟੇਟ ਗਵਰਨਮੈਂਟ ਜਿਹੜਾ ਕਿ ਨਾਂ ਡਿਪਾਰਟਮੈਂਟ ਦਾ ਹੈ ਲੈਂਡ ਗੇਟ ਵੈਸਟਰਨ australia, ਉਹਦੇ ਕੋਲ ਕਾਉਂਸਲ ਨੇ ਚਿੱਠੀ ਪਾਈ, ਰਿਕੁਐਸਟ ਪਾਈ, ਐਪਲੀਕੇਸ਼ਨ ਪਾਈ ਔਰ ਲੈਂਡ ਗੇਟ ਨੇ ਆਪਣੇ ਪ੍ਰੋਸੈਸ ਦੇ ਅਕੋਰਡਿੰਗਲੀ ਉਹਨਾਂ 'ਚੋਂ ਜੋ ਰੂਲਸ ਐਂਡ ਗਾਈਡਲਾਈਨਸ ਹੈ, ਜਿਹਦੇ ਵਿੱਚ ਇੱਕ ਖਾਸ ਇਹ ਵੀ ਹੁੰਦਾ ਹੈ ਕਿ ਐਸੀ ਲੇਨ ਪੂਰੇ australia ਦੇ ਸਟੈਂਡਰਡ ਦੇ ਹਿਸਾਬ ਨਾਲ ਹੋਣੀ ਚਾਹੀਦੀ ਹੈ ਕਿ ਕਿਸ ਚੀਜ਼ ਕਰਕੇ ਇਹ ਨਾਂ ਰੱਖਿਆ ਜਾ ਰਿਹਾ, ਉਹ ਵੈਲਿਡ ਹੋਣਾ ਚਾਹੀਦਾ। ਉਹ ਵੈਲਿਡ ਹੋਇਆ, ਆਸਟ੍ਰੇਲੀਅਨ ਗਵਰਨਮੈਂਟ ਨੇ ਅਪਰੂਵਲ ਦਿੱਤੀ, ਮਤਲਬ ਉਹਦੇ ਰੂਲ ਦੇ ਅਕੋਰਡਿੰਗਲੀ ਹੋਇਆ। ਸਟੇਟ ਗਵਰਨਮੈਂਟ ਨੇ ਅਪਰੂਵਲ ਦਿੱਤੀ, ਲੋਕਲ ਗਵਰਨਮੈਂਟ ਨੇ ਵੀ ਉਹਨੂੰ ਪਾਸ ਕਰਤਾ, ਉਹਦਾ ਨਾਂ ਰੱਖ ਦਿੱਤਾ ਗਿਆ ਹੈ, ਔਨ ਪੇਪਰ ਹੋ ਚੁੱਕਾ ਹੈ। ਹੁਣ ਆਉਂਦਿਆਂ ਅਗਲੇ ਮਹੀਨੇ ਦੀ ਬਾਰਾਂ ਤਰੀਕ ਦਿਨ ਸ਼ਨੀਚਰਵਾਰ ਉਹਦਾ ਸਾਡੀ ਰਿਕੁਐਸਟ ਤੇ ਇੱਕ ਫਾਰਮਲ ਉਦਘਾਟਨ ਕੀਤਾ ਜਾਏਗਾ। ਸੜਕ ਦੇ ਨਾਂ ਜਦੋਂ ਰੱਖੇ ਜਾਂਦੇ ਨੇ, ਕੋਈ ਇਸ ਤਰ੍ਹਾਂ ਉਦਘਾਟਨ ਨਹੀਂ ਹੁੰਦਾ, ਲੇਕਿਨ ਚੂੰਕਿ ਸਿੱਖ ਭਾਈਚਾਰੇ ਲਈ ਪੂਰੇ australia 'ਚ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ, ਐਸਾ ਕੰਮ ਪਹਿਲੇ ਕਦੀ ਨਹੀਂ ਹੋਇਆ। ਸੋ ਜੋ ਪਹਿਲੀ ਵਾਰ ਹੋਣਾ ਜਾ ਰਿਹਾ, ਇਹ ਆਪਣੇ ਆਪ 'ਚ ਇੱਕ ਇਤਿਹਾਸ ਬਣੇਗਾ ਤੇ ਸਾਡੇ ਪੂਰੇ ਕ- ਸਿੱਖ ਕਮਿਊਨਿਟੀ ਦੀ, ਸਿੱਖ ਭਾਈਚਾਰੇ ਦੀ ਇੱਛਾ ਹੈ ਕਿ ਉੱਥੇ ਵੱਧ ਤੋਂ ਵੱਧ ਪਹੁੰਚੀਏ ਔਰ ਇਸ ਇਤਿਹਾਸ ਨੂੰ, ਆਪਣੇ ਆਪ 'ਚ ਇਤਿਹਾਸਿਕ ਘੜੀ ਨੂੰ ਇੱਕ ਹੋਰ ਇਤਿਹਾਸ ਬਣਾਈਏ, ਤਾਂ ਕਿ ਆਉਣ ਵਾਲੇ ਸਮੇਂ 'ਚ ਲੋਕ ਇਹਦੀ ਯਾਦਾਂ 'ਚ ਜੁੜਨ ਕਿ ਇਹ ਕੰਮ ਐਸੇ ਹੋ ਚੁੱਕਾ ਹੈ। ਜੇ ਦੂਸਰੇ ਸਟੇਟ 'ਚ ਆਪਣਾ ਸਿੱਖ ਭਾਈਚਾਰਾ ਇਸ ਤਰੀਕੇ ਨਾਲ ਕੰਮ ਕਰਨਾ ਚਾਹੁੰਦਾ ਹੈ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਉਹਨਾਂ ਨੂੰ ਸਿਸਟਮ ਪਤਾ ਲੱਗ ਗਿਆ। ਹਾਂ, ਕੇਸ ਬਣਾਉਣਾ ਪਏਗਾ, ਕਮਿਊਨਿਟੀ ਨੂੰ ਨਾਲ ਲੈਣਾ ਪਏਗਾ, ਹੌਲੀ ਹੌਲੀ ਬਿਲਡ ਅਪ ਕਰਨਾ ਪਏਗਾ, ਲੇਕਿਨ ਇਹ ਪੋਸੀਬਲ ਹੈ, ਹੋ ਸਕਦਾ ਹੈ। ਕਿਸ ਤਰ੍ਹਾਂ ਹੋ ਸਕਦਾ ਹੈ, ਇਹ ਤੁਸੀਂ ਇਸ ਪ੍ਰੋਜੈਕਟ ਦੇ ਰਾਹੀਂ ਸਿੱਖ ਸਕਦੇ ਹੋ। ਸੋ ਡੋਂਗਰਾ ਵਿੱਚ ਡੋਂਗਰਾ ਦੇ ਭਾਈਚਾਰੇ ਨੂੰ ਧੰਨਵਾਦ ਦੇਣ ਦੇ ਲਈ ਅਸੀਂ ਦੋ ਜਾਂ ਤਿੰਨ ਬੱਸਾਂ ਕਰਕੇ ਇੱਥੋਂ ਜਾ ਰਹੇ ਹਾਂ। ਸਾਡਾ ਸਫ਼ਰ ਤਕਰੀਬਨ ਪੰਜ ਘੰਟੇ ਦਾ ਹੈ। ਸੋ ਅਸੀਂ ਸਵੇਰੇ ਛੇ ਵਜੇ ਇੱਥੋਂ ਚੱਲਣਾ ਹੈ। ਇੱਕ ਬੱਸ north of Perth Dayton community centre ਤੋਂ ਚੱਲੇਗੀ ਔਰ ਦੂਸਰੀ ਬੱਸ ਸਾਊਥ ਆਫ the river, ਜਿਹੜਾ ਕਿ ਲਿਵਿੰਗਸਟਨ ਸ਼ਾਪਿੰਗ ਸੈਂਟਰ ਕੈਨਿੰਗਵੇਲ ਹੈ, ਉੱਥੋਂ ਚੱਲੇਗੀ। ਦੋ ਬੱਸਾਂ ਸਾਊਥ ਤੋਂ। ਔਰ ਕਈ ਲੋਕ ਜਿਨ੍ਹਾਂ ਦੇ ਬੱਚੇ ਛੋਟੇ ਨੇ ਜਾਂ ਉਹਨਾਂ ਕੋਲ ਟਾਈਮ ਘੱਟ ਹੈ, ਉਹ ਡਿਸੀਜਨ ਲੈ ਰਹੇ ਨੇ ਕਿ ਉਹ ਆਪਣੀ ਗੱਡੀਆਂ ਤੇ ਪਹੁੰਚਣਗੇ, ਕਿਉਂਕਿ ਆਪਣੀ ਪ੍ਰਾਈਵੇਟ ਕਾਰਾਂ 'ਚ ਚਾਰ ਘੰਟੇ 'ਚ ਬੰਦਾ ਪਹੁੰਚ ਸਕਦਾ ਹੈ ਤੇ ਔਰ ਆਪਣੀ ਮਰਜ਼ੀ ਨਾਲ ਜਾ ਸਕਦਾ ਹੈ, ਆਪਣੀ ਮਰਜ਼ੀ ਨਾਲ ਆ ਸਕਦਾ ਹੈ। ਲੇਕਿਨ ਜਿਹੜਾ ਕਿ ਪ੍ਰੋਗਰਾਮ ਹੈ, ਉਹ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਤਕਰੀਬਨ ਦੋ ਢਾਈ ਵਜੇ ਤੱਕ ਹੋਏਗਾ। ਪਹਿਲੇ ਉੱਥੇ ਸਪੀਚਾਂ ਹੋਣਗੀਆਂ, ਉਹਨਾਂ ਨੂੰ ਦੱਸਿਆ ਜਾਏਗਾ। ਫਿਰ ਅਸੀਂ ਇੱਥੋਂ ਸੰਗਤ ਰੂਪੀ ਚੱਲੇ ਹਾਂ। ਇਹ ਕੋਈ ਤੀਰਥ ਯਾਤਰਾ ਨਹੀਂ ਹੈ, ਲੇਕਿਨ ਅਸੀਂ ਲੰਗਰ ਬਣਾ ਕੇ ਲੈ ਜਾਂਦੇ ਹਾਂ। ਅਸੀਂ ਇਹੀ ਕੰਮ ਦੋ ਸਾਲ ਪਹਿਲੇ ਵੀ ਕੀਤਾ ਸੀ। ਹੁਣ ਜਾ ਕੇ ਉੱਥੋਂ ਦੇ ਭਾਈਚਾਰੇ ਨਾਲ ਅਸੀਂ ਲੰਗਰ ਵਰਤਾਉਂਦੇ ਹਾਂ, ਸ਼ੇਅਰ ਕਰਦੇ ਹਾਂ, ਟਾਈਮ ਸਪੈਂਡ ਕਰਦੇ ਹਾਂ, ਸਾਰੇ ਵਨ ਟੂ ਵਨ ਗੱਲਬਾਤ ਕਰਦੇ ਨੇ। ਉਹਦੇ ਵਿੱਚ ਲੋਕਾਂ ਦੀ ਆਪਣੀ ਆਪਣੀ ਸਾਂਝ ਵੱਧਦੀ ਹੈ। ਕਾਉਂਸਿਲ ਜਦੋਂ ਸਾਡਾ ਅਸੀਂ ਇਹ ਪਿਛਲਾ ਪ੍ਰੋਗਰਾਮ ਕੀਤਾ ਸੀ, ਇਹਦੀ ਖਬਰ ਪੂਰੇ ਵੈਸਟਰਨ australia ਵਿੱਚ ਤਿੰਨ ਹਜ਼ਾਰ ਕਿਲੋਮੀਟਰ ਉੱਪਰ ਨਾਰਥ ਤੋਂ ਲੈ ਕੇ ਅੱਠ ਸੌ ਕਿਲੋਮੀਟਰ ਡਾਊਨ ਸਾਊਥ ਤੱਕ ਸਾਰੇ ਟਾਊਨਸ 'ਚ ਗਈ। ਸਾਰੇ ਹੈਰਾਨ ਹੋਏ। ਬੜੇ ਲੋਕਾਂ ਨੇ ਇਨਕੁਆਇਰੀ ਕੀਤੀ ਕਿ ਇਹ ਕਿਹੜਾ ਕੰਮ ਹੋ ਰਿਹਾ ਹੈ, ਕਿ ਇਹ ਕੋਈ ਧਾਰਮਿਕ ਕੰਮ ਨਹੀਂ ਹੈ, ਕੋਈ ਬਿਜ਼ਨਸ ਦਾ ਵੱਡਾ ਪ੍ਰੋਜੈਕਟ ਨਹੀਂ ਆ ਰਿਹਾ, ਨਾ ਕੋਈ ਖੇਡਾਂ ਹੋ ਰਹੀਆਂ ਨੇ, ਇਹ ਇੱਕ ਇਤਿਹਾਸਿਕ ਕੰਮ ਹੋ ਰਿਹਾ ਹੈ ਕਿ ਇਤਿਹਾਸ ਦੇ ਵਿੱਚ ਇਹ ਜਿਹੜੇ ਲੋਕ ਸੀ, ਜਿਹੜੇ ਕਿ ਦਾੜ੍ਹੀ ਪੱਗ ਵਾਲੇ punjab ਤੋਂ ਆਏ ਔਰ ਇੱਥੇ ਕਿਸ ਤਰ੍ਹਾਂ ਵਸੇ ਔਰ ਉਹਨਾਂ ਨੇ ਆਪਣਾ ਕੀ ਯੋਗਦਾਨ ਦਿੱਤਾ। ਹੁਣ ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜੇ ਲਾਸਟ ਸਿੱਖ ਸੀਗੇ ਡੋਂਗਰਾ 'ਚ, ਉਹ ਤਕਰੀਬਨ ਅੱਸੀ ਨੱਬੇ ਸਾਲ ਪਹਿਲੇ ਸੀ, ਜਾਂ ਤੇ ਪੂਰੇ ਹੋ ਗਏ, ਵਾਪਸ ਇੰਡੀਆ ਚਲੇ ਗਏ। ਲੇਕਿਨ ਅੱਜ ਸੱਤਰ ਅੱਸੀ ਸਾਲ ਬਾਅਦ ਵੀ ਇੱਕ ਛੋਟੀ ਜਿਹੀ ਵਸਤੂ ਸਾਹਮਣੇ ਆਈ, ਜਿਹਨੂੰ ਅਸੀਂ ਕਹੀਏ ਕਿ ਉੱਥੋਂ ਦੇ ਜਿਹੜੇ ਸਟੋਰ ਸੀਗੇ, ਦੁਕਾਨ ਸੀਗੀਆਂ ਸਿੱਖਾਂ ਦੀਆਂ, ਉਹਨਾਂ ਚੋਂ ਇੱਕ ਦੁਕਾਨਦਾਰ ਆਪਣੇ ਜਿਹੜੇ ਦ- ਬਹੀ ਖਾਤੇ ਸੀ, ਉਹ ਗੁਰਮੁਖੀ 'ਚ ਲਿਖਦਾ ਸੀ। ਉਹ ਬਹੀ ਖਾਤੇ ਸਾਨੂੰ ਲੱਭੇ ਦੋ ਤਿੰਨ ਸਾਲ ਪਹਿਲੇ। ਫਿਰ ਅਸੀਂ ਉਹਦੇ ਬਾਰੇ ਵੀ ਜਾਣਕਾਰੀ ਆਪਾਂ ਦਿੱਤੀ ਹੋਈ ਅੱਗੇ। ਫਿਰ ਅਸੀਂ ਡੋਂਗਰਾ ਗਏ, ਉਹ ਦੇਖੇ। ਫਿਰ ਅਸੀਂ ਉਹ ਬਹੀ ਖਾਤੇ ਇੱਥੇ ਪਰਥ ਲੈ ਕੇ ਆਏ, ਉਹਨਾਂ ਤੋਂ ਲੋਨ ਤੇ ਲਏ ਸੀ ਮਹੀਨਾ। ਦੋਵੇਂ ਇੱਥੇ ਗੁਰੂ ਘਰਾਂ 'ਚ ਦਿਖਾਏ ਗਏ ਸੰਗਤਾਂ ਨੂੰ। ਫਿਰ ਅਸੀਂ ਬੱਸਾਂ ਲੈ ਕੇ ਸਾਰੇ ਲੋਕ ਜਿਹੜੇ ਨਹੀਂ ਵੀ ਦੇਖ ਸਕੇ, ਅਸੀਂ ਧੰਨਵਾਦ ਕਰਨ ਉੱਥੇ ਗਏ ਡੋਂਗਰਾ। ਔਰ ਉਹਨਾਂ ਨੇ ਉਸ ਬੱਸ ਟ੍ਰਿਪ ਤੋਂ ਬਾਅਦ ਹੈਰੀਟੇਜ ਟੂਰ ਉੱਥੇ ਲੋਕਲ ਹੈਰੀਟੇਜ ਹੋਇਆ, ਕਿੱਥੇ ਸਿੱਖਾਂ ਦੇ ਘਰ ਸੀ, ਕਿੱਥੇ ਉਹਨਾਂ ਦੇ ਫਾਰਮ ਸੀ, ਕਿੱਥੇ ਦੁਕਾਨਾਂ ਸੀ, ਕਿੱਥੇ ਚਾਰ ਪੰਜ ਸਿੱਖਾਂ ਦੇ ਸੰਸਕਾਰ ਵੀ ਹੋਏ ਸੀ, ਕਿੱਥੇ ਹੋਏ ਸੀ। ਇਹ ਸਾਰੀ ਜਾਣਕਾਰੀ ਲੋਕਲ ਗੋਰਿਆਂ ਨੇ ਐਜ਼ ਏ ਗਾਈਡ ਸਾਡੀ ਬੱਸਾਂ 'ਚ ਖੜੇ ਹੋ ਕੇ ਸਾਰੇ ਪੂਰੇ ਸ਼ਹਿਰ ਦਾ ਚੱਕਰ ਕਟਵਾਇਆ। ਹੁਣ ਉਹਨਾਂ ਦਾ ਧੰਨਵਾਦ ਕਰਨ ਲਈ ਅਸੀਂ ਸਿੱਖ ਭਾਈਚਾਰਾ ਇੱਥੋਂ ਦੋ ਤਿੰਨ ਬੱਸਾਂ 'ਚ, ਹੋਰ ਬਾਕੀ ਆਪਣੀ ਆਪਣੀ ਗੱਡੀਆਂ ਤੋਂ ਉੱਥੇ ਪਹੁੰਚ ਰਹੇ ਨੇ। ਸੋ ਆਪ ਅੱਗੇ ਬੇਨਤੀ ਹੈ, ਜਿਹੜਾ ਵੀ ਇਸ ਚੀਜ਼ ਨੂੰ ਸੁਣ ਰਿਹਾ ਹੈ, ਕਿ ਸ਼ਨੀਚਰਵਾਰ ਬਾਰਾਂ ਅਪ੍ਰੈਲ ਅਸੀਂ ਉੱਥੇ ਬਾਰਾਂ ਵਜੇ ਪਹੁੰਚਣਾ ਹੈ ਔਰ ਉਸ ਇਵੈਂਟ ਸ਼ਾਮਿਲ ਹੋਣਾ ਹੈ, ਜਿਹੜਾ ਕਿ ਭਾਈਚਾਰੇ ਨੇ ਮਿਹਨਤ ਦੋ ਢਾਈ ਸਾਲ ਲਾਏ ਨੇ। ਸਾਡਾ ਘੱਟੋ ਘੱਟ ਦੋ ਢਾਈ ਘੰਟੇ ਖੜੇ ਹੋ ਕੇ ਉਹਨਾਂ ਦਾ ਧੰਨਵਾਦ ਕਰਨਾ ਘੱਟੋ ਘੱਟ ਬਣਦਾ ਹੈ। ਮੈਂ ਬੜੇ ਮਾਣ ਨਾਲ, ਬੜੇ ਪ੍ਰਾਊਡ ਨਾਲ ਔਰ ਬੜੀ ਖੁਸ਼ੀ ਨਾਲ ਆਪ ਨੂੰ ਫੇਰ ਇੱਕ ਵਾਰ ਰਿਮਾਈਂਡ ਕਰਦਾ ਕਿ ਇਹ ਜਿਹੜਾ ਕੰਮ ਹੋਣ ਜਾ ਰਿਹਾ ਹੈ, ਇਹ australia 'ਚ ਪਹਿਲੇ ਕਦੀ ਨਹੀਂ ਹੋਇਆ। ਔਰ ਇਹ ਉਹਨਾਂ ਲੋਕਾਂ ਦੇ, ਸਾਡੇ ਜਿਹੜੇ ਵੱਡੇ ਵਡੇਰੇ ਸੀ, ਕਿੱਡੇ ਉੱਚੇ ਸੁਚੱਜੇ ਵਧੀਆ ਕਿਰਦਾਰ ਦੇ, ਪਰਸਨੈਲਿਟੀ ਦੇ ਲੋਕ ਸੀ, ਜਿਨ੍ਹਾਂ ਨੂੰ ਅੱਜ ਵੀ ਉੱਥੋਂ ਦੇ ਗੋਰੇ ਵਸਨੀਕ ਯਾਦ ਕਰਦੇ ਨੇ। ਔਰ ਉਹਨਾਂ ਨੇ ਆਪਣੇ ਇਤਿਹਾਸ ਪਰਮਾਨੈਂਟਲੀ ਸਾਨੂੰ ਠੋਸ ਪ੍ਰਮਾਣ ਨਾਲ ਸ਼ਾਮਿਲ ਕਰਨ ਲਈ ਇੱਕ ਸੜਕ ਦਾ ਨਾਂ ਹੀ ਸਾਰੇ ਭਾਈਚਾਰੇ ਦੇ ਨਾਂ ਸਿੱਖ ਲੇਨ ਰੱਖਣ ਦਾ ਡਿਸੀਜਨ ਲਿਆ ਔਰ ਇਹ ਪ੍ਰੋਜੈਕਟ ਪੂਰਾ ਹੋ ਗਿਆ। ਤੇ ਆਓ ਆਪਾਂ ਸੈਚਰਡੇ ਬਾਰਾਂ ਅਪ੍ਰੈਲ ਨੂੰ ਉੱਥੇ ਪਹੁੰਚੀਏ ਦੁਪਹਿਰ ਬਾਰਾਂ ਵਜੇ ਔਰ ਆਪਣਾ ਧੰਨਵਾਦ ਪ੍ਰਗਟ ਕਰੀਏ ਡੋਂਗਰਾ ਦੇ ਭਾਈਚਾਰੇ ਨੂੰ ਕਿ ਉਹਨਾਂ ਨੇ ਜਿਹੜੇ ਐਸੇ ਸਾਡੇ ਵੱਡੇ ਵਡੇਰੇ ਇੰਨੇ ਵਧੀਆ ਉੱਚੇ ਸੁਚੱਜੇ ਢੰਗ ਨਾਲ ਉੱਚੇ ਕਿਰਦਾਰ ਦੇ ਲੋਕ ਸੀ, ਉਹਨਾਂ ਨੂੰ ਅੱਜ ਵੀ ਇੱਜ਼ਤ ਮਾਨ ਦਿੰਦੇ ਆ, ਜਦ ਕਿ ਗਾਂਹ ਉਹਨਾਂ ਦੇ ਖਾਨਦਾਨੀ ਬਹੁਤ ਘੱਟ ਹੈ। ਇੱਕ ਸਾਨੂੰ ਮਿਲ ਗਏ ਨੇ ਜਿਹੜੇ ਕਿ ਉੱਥੇ ਸ਼ਾਮਿਲ ਹੋਣਗੇ। ਲੇਕਿਨ ਓਵਰਆਲ ਜਿਹੜਾ ਸਾਡਾ ਇੰਪ੍ਰੈਸ਼ਨ ਹੈ, ਇਹ ਸਾਡੀ ਪੂਰੀ ਸਿੱਖ ਕਮਿਊਨਿਟੀ, ਪੂਰੀ australia 'ਚ ਇੱਕ ਇਹ ਚਾਨਣ ਮਨਾਰਾ ਬਣ ਗਿਆ, ਇੱਕ ਨਵਾਂ ਸਟੈਪਿੰਗ ਸਟੋਨ ਜਿਹਨੂੰ ਕਹਿ ਦਿੰਦੀ ਹੈ ਕਿ ਬੈਂਚਮਾਰਕ ਬਣ ਗਿਆ ਕਿ ਸੜਕ ਦਾ ਨਾਂ ਹੀ ਅੱਜ ਦੋ ਹਜ਼ਾਰ ਪੱਚੀ 'ਚ ਰੱਖਿਆ ਜਾਏਗਾ, ਲੇਕਿਨ ਇਹ ਉਹਨਾਂ ਦੇ ਨਾਂ ਤੇ ਉਹਨਾਂ ਦੀ ਯਾਦਗਾਰ ਜਿਹੜੇ ਕਿ ਇੱਕ ਸੌ ਪੱਚੀ ਸਾਲ ਪਹਿਲੇ ਆਏ ਸੀ। ਇਹ ਬਹੁਤ ਹੀ ਇੰਪੋਰਟੈਂਟ ਹੈ ਔਰ ਮੈਨੂੰ ਫੇਰ ਤੋਂ ਬੜੀ ਮਾਣ, ਬੜੀ ਖੁਸ਼ੀ ਹੋ ਰਹੀ ਹੈ ਕਿ ਆਪ ਨਾਲ ਇਹ ਸਾਂਝੇ ਕਰਦੇ ਹੋਏ ਕਿ ਸਾਡੀ ਜਿਹੜੀ ਅੱਜ ਕਮਿਊਨਿਟੀ ਦਾ ਇੰਪ੍ਰੈਸ਼ਨ ਕੈਸਾ ਹੈ, ਜੋ ਕਿ ਇੱਕ ਸੌ ਤੀਹ, ਚਾਲੀ, ਪੰਜਾਹ ਸਾਲ ਤੋਂ ਚੱਲਿਆ ਆ ਰਿਹਾ ਹੈ, ਇਸ ਸ਼ਹਿਰ ਵਿੱਚ ਇੱਕ ਸੌ ਪੱਚੀ ਸਾਲ ਦਾ ਹੈ। ਸਤਿ ਸ੍ਰੀ ਅਕਾਲ ਜੀ।